ਉਸ ਵੇਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਸਾਡੇ ਪੰਜਾਬ ਦੇ ਪ੍ਰਭਾਰੀ ਸਨ ਔਰ ਮੈਂ ਉਸ ਵੇਲੇ ਪਟਿਆਲੇ ਸ਼ਹਿਰ ਦੇ ਜ਼ਿਲ੍ਹਾ ਜਨਰਲ ਸਕੱਤਰ ਸੀਗਾ। ਜਦੋਂ ਜੋੜੀਆਂ ਭੱਟੀਆਂ 'ਚ ਉਹਨਾਂ ਨੇ ਇੱਕ ਬਹੁਤ ਵੱਡਾ ਜਲਸਾ ਕੀਤਾ ਸੀਗਾ, ਉਦੋਂ ਮੈਂ ਵੀ ਉਹਨਾਂ ਨਾਲ ਸੀਗਾ।
वो दिन मुझे बराबर याद रहते हैं कि साथियों के साथ बारादरी गार्डन में सुबह सुबह टहलना और जोड़ियां भाटिया चौक में साथियों से गप मारना, सारी पुरानी यादें। और मैं देख रहा हूं आज मुझे काफी पुराने पुराने साथियों के दर्शन करने का भी अवसर मिला है।
ਅੱਜ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਦੇ ਲੋਕਾਂ ਨੇ ਜਿਸ ਢੰਗ ਦੇ ਨਾਲ ਮਤਦਾਨ 'ਚ ਹਿੱਸਾ ਲੈ ਰਹੇ ਨੇ, ਔਰ ਇਹ ਇੱਕ ਇਸ ਤੋਂ ਵੀ ਵੱਡੀ ਗੱਲ ਹੈ ਕਿ ਲੋਕ ਜਾਗਰੂਕ ਹੋ ਚੁੱਕੇ ਨੇ। ਜਨਤਾ ਜਾਣਦੀ ਹੈ ਕਿ ਜਿਹੜਾ ਬੰਦਾ ਜਨਤਾ ਦੀ ਸੇਵਾ ਕਰੇਗਾ, ਪੰਜਾਬ ਦੀ ਸੇਵਾ ਕਰੇਗਾ, ਉਹੀ ਇਸ ਮੈਦਾਨ 'ਚ ਖੜਾ ਰਹੇਗਾ। ਪੰਜ ਚੋਣਾਂ ਜਿਹੜੀਆਂ ਮਹਾਰਾਣੀ ਪ੍ਰਨੀਤ ਕੌਰ ਨੇ ਲੜੀਆਂ ਔਰ ਮਹਾਰਾਣੀ ਪ੍ਰਨੀਤ ਕੌਰ ਦਾ ਜਿੱਦਾਂ ਦਾ ਸੰਬੰਧ ਆਮ ਜਨਤਾ ਨਾਲ ਹੈ, ਉਹ ਵਿਖਾਉਂਦਾ ਹੈ ਕਿ ਜਿਸ ਤਰ੍ਹਾਂ ਪਬਲਿਕ ਉਹਨਾਂ ਦੇ ਨਾਲ ਚੱਲ ਰਹੀ ਹੈ, ਉਹ ਪੰਜਾਬ ਦੇ ਭਲੇ ਲਈ, ਪਟਿਆਲੇ ਦੇ ਭਲੇ ਲਈ ਬਹੁਤ ਕੁਝ ਕੰਮ ਕਰ ਰਹੇ ਨੇ। ਕੇਂਦਰ ਦੀ ਸਰਕਾਰ ਨਾਲ ਜੇ ਪੰਜਾਬ ਜੁੜੇਗਾ ਔਰ ਪਟਿਆਲਾ ਜੁੜੇਗਾ ਤਾਂ ਇੱਥੇ ਵਿਕਾਸ ਦੀ ਬਹੁਤ ਵੱਡੀ ਪਰਿਵਰਤਨ ਹੋਣਾ ਹੈ।
ਕਿਸਾਨ ਲਗਾਤਾਰ ਭਾਜਪਾ ਦਾ ਵਿਰੋਧ ਕਰ ਰਹੇ ਨੇ, ਲੱਗਦਾ ਮੋਦੀ ਸਾਹਿਬ ਜੇ ਜਿੱਤ ਹਾਸਲ ਕਰਦੇ ਨੇ ਤਾਂ ਮਨਾਉਣ ਦੇ ਵਿੱਚ, ਰਾਜ਼ੀਨਾਮਾ ਕਰਨ ਵਿੱਚ ਕਾਮਯਾਬ ਹੋਣਗੇ ਜੀ?
ਜਿਹੜੇ ਤਿੰਨ ਕਾਨੂੰਨ ਸੀਗੇ ਜਿਨ੍ਹਾਂ ਨੂੰ ਕਿਸਾਨਾਂ ਨੇ ਮੰਨਿਆ ਸੀਗਾ ਇਹ ਕਾਲੇ ਕਾਨੂੰਨ ਹੈ, ਤਾਂ ਮੋਦੀ ਸਾਹਿਬ ਨੇ ਕਿਸਾਨਾਂ ਨਾਲ ਸਹਿਮਤੀ ਕਰਦੇ ਹੋਏ ਉਹ ਕਾਨੂੰਨ ਵਾਪਸ ਲੈ ਲਏ।
ਜੀ। ਸੋ ਜਿੱਥੇ ਪਟਿਆਲੇ ਦੇ ਵਿੱਚ ਲੋਕ ਸਭਾ ਚੋਣਾਂ ਲੈ ਕੇ ਤੁਸੀਂ ਦੇਖ ਸਕਦੇ ਹੋ ਮਾਹੌਲ ਪੂਰੀ ਤਰ੍ਹਾਂ ਗਰਮਾਇਆ, ਉੱਥੇ ਹੀ ਭਾਜਪਾ ਦੇ ਵੱਡੇ ਲੀਡਰ ਨੇ, ਗੱਲਬਾਤ ਕਰਾਂਗੇ ਬਲਵੰਤ ਰਾਏ ਜੀ ਨਾਲ। ਸਰ, ਕਿਵੇਂ ਦੇਖਦੇ ਹੋ ਅੱਜ ਮਾਹੌਲ ਨੂੰ?
ਅੱਜ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਦੇ ਲੋਕਾਂ ਨੇ ਜਿਸ ਢੰਗ ਦੇ ਨਾਲ ਮਤਦਾਨ 'ਚ ਹਿੱਸਾ ਲੈ ਰਹੇ ਨੇ, ਔਰ ਇਹ ਇੱਕ ਇਸ ਤੋਂ ਵੀ ਵੱਡੀ ਗੱਲ ਹੈ ਕਿ ਲੋਕ ਜਾਗਰੂਕ ਹੋ ਚੁੱਕੇ ਨੇ ਕਿ ਰਾਜਨੀਤੀ ਕਿੱਦਾਂ ਦੀ ਹੋਣੀ ਚਾਹੀਦੀ ਹੈ ਔਰ ਰਾਜਨੀਤੀ ਅੰਦਰ ਕੰਮ ਕਰਨ ਲੋਕ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਹੈ। ਜਨਤਾ ਜਾਣਦੀ ਹੈ ਕਿ ਜਿਹੜਾ ਬੰਦਾ ਜਨਤਾ ਦੀ ਸੇਵਾ ਕਰੇਗਾ, ਪੰਜਾਬ ਦੀ ਸੇਵਾ ਕਰੇਗਾ, ਉਹੀ ਇਸ ਮੈਦਾਨ 'ਚ ਖੜਾ ਰਹੇਗਾ। ਪਿਛਲੇ ਪੰਜ ਚੋਣਾਂ ਜਿਹੜੀਆਂ ਮਹਾਰਾਣੀ ਪ੍ਰਨੀਤ ਕੌਰ ਨੇ ਲੜੀਆਂ ਔਰ ਮਹਾਰਾਣੀ ਪ੍ਰਨੀਤ ਕੌਰ ਦਾ ਜਿੱਦਾਂ ਦਾ ਸੰਬੰਧ ਆਮ ਜਨਤਾ ਨਾਲ ਹੈ, ਉਹ ਵਿਖਾਉਂਦਾ ਹੈ ਕਿ ਜਿਸ ਤਰ੍ਹਾਂ ਪਬਲਿਕ ਉਹਨਾਂ ਦੇ ਨਾਲ ਚੱਲ ਰਹੀ ਹੈ, ਉਹ ਪੰਜਾਬ ਦੇ ਭਲੇ ਲਈ, ਪਟਿਆਲੇ ਦੇ ਭਲੇ ਲਈ ਬਹੁਤ ਕੁਝ ਕੰਮ ਕਰ ਰਹੇ ਨੇ। ਔਰ ਛੇਵਾਂ ਜਿਹੜਾ ਚੋਣ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ ਲੜ ਰਹੇ ਨੇ, ਜਿਨ੍ਹਾਂ ਦਾ ਚੋਣ ਨਿਸ਼ਾਨ ਕਮਲ ਦਾ ਫੁੱਲ ਹੈ। ਔਰ ਉਹ ਵੀ ਅਪੀਲ ਕਰਦੇ ਨੇ ਕਿ ਪੰਜਾਬ ਦੀ ਖੁਸ਼ਹਾਲੀ ਲਈ, ਪੰਜਾਬ ਦੇ ਲੋਕਾਂ ਦੇ ਅੰਦਰ ਇੱਕ ਆਤਮ ਸਨਮਾਨ ਪੈਦਾ ਕਰਨ ਲਈ ਸਾਨੂੰ ਅੱਜ ਲੋੜ ਹੈ ਤਾਂ ਕੇਂਦਰ ਦੀ ਸਰਕਾਰ ਨਾਲ ਜੁੜਨ ਦੀ ਲੋੜ ਹੈ। ਕੇਂਦਰ ਦੀ ਸਰਕਾਰ ਨਾਲ ਜੇ ਪੰਜਾਬ ਜੁੜੇਗਾ ਔਰ ਪਟਿਆਲਾ ਜੁੜੇਗਾ ਤਾਂ ਇੱਥੇ ਵਿਕਾਸ ਦੀ ਇੱਕ ਬਹੁਤ ਵੱਡੀ ਪਰਿਵਰਤਨ ਹੋਣਾ ਹੈ।
ਸਰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲੇ ਦੇ ਵਿੱਚ ਆਏ, ਉਹਨਾਂ ਦਾ ਬੜਾ ਵੱਡਾ ਹੁੰਗਾਰਾ ਮਿਲਿਆ ਰੈਲੀ ਨੂੰ ਲੈ ਕੇ, ਜੋ ਉਹਨੇ ਕਿਹਾ ਕਿ ਮੈਂ ਪਟਿਆਲੇ ਦੀ ਸੜਕਾਂ ਦੇ ਉੱਤੇ ਘੁੰਮਦਾ ਰਿਹਾ ਜੀ। ਤੁਸੀਂ ਕਦੇ ਨਾਲ ਘੁੰਮੇ ਉਹਨਾਂ ਦੇ ਜੀ?
ਬਿਲਕੁਲ ਬਿਲਕੁਲ, ਮੈਂ ਦੱਸਦਾ ਕਿ ਉਸ ਵੇਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਸਾਡੇ ਪੰਜਾਬ ਦੇ ਪ੍ਰਭਾਰੀ ਸਨ ਔਰ ਮੈਂ ਉਸ ਵੇਲੇ ਪਟਿਆਲੇ ਸ਼ਹਿਰ ਦੇ ਜ਼ਿਲ੍ਹਾ ਜਨਰਲ ਸਕੱਤਰ ਸੀਗਾ।
ਜੀ।
ਜਦੋਂ ਜੋੜੀਆਂ ਪਟਿਆਂ 'ਚ ਉਹਨਾਂ ਨੇ ਇੱਕ ਬਹੁਤ ਵੱਡਾ ਜਲਸਾ ਕੀਤਾ ਸੀਗਾ, ਉਦੋਂ ਮੈਂ ਵੀ ਉਹਨਾਂ ਨੂੰ ਨਾਲ ਸੀਗਾ ਔਰ ਉਹਨਾਂ ਨੂੰ ਗੱਡੀ 'ਚ ਬਿਠਾ ਕੇ, ਫੀਏਟ ਗੱਡੀ 'ਚ ਬਿਠਾ ਕੇ ਮੈਂ ਇਸੀ ਰਸਤੇ ਦੇ ਰਾਹੀਂ ਔਰ ਉਹਨਾਂ ਨੂੰ ਏਅਰਪੋਰਟ ਛੱਡ ਕੇ ਆਇਆ ਸੀਗਾ। ਇੰਨਾ ਵਰੇ ਉਹਨਾਂ ਨਾਲ ਕੰਮ ਵੀ ਕੀਤਾ ਔਰ ਉਹਨਾਂ ਦਾ ਜਿੱਦਾਂ ਦਾ ਕੰਮ ਕਰਨ ਦੀ ਸ਼ੈਲੀ ਹੈ, ਉਹ ਪ੍ਰਚਾਰਕ ਵੀ ਰਹੇ ਸੰਘ ਦੇ, ਔਰ ਜਿਸ ਢੰਗ ਦੇ ਨਾਲ ਉਹ ਕੰਮ ਕਰਦੇ ਨੇ, ਦੁਨੀਆ 'ਚ ਇਸ ਤਰ੍ਹਾਂ ਦਾ ਕੋਈ ਟਾਈਮ ਟੇਬਲ ਫਿਕਸ ਕਰਕੇ ਚੱਲਣ ਵਾਲਾ ਬੰਦਾ ਕਦੇ ਨਹੀਂ ਮਿਲੇਗਾ। ਉਹਨੇ ਘਰ-ਬਾਰ ਛੱਡਿਆ ਜਨਤਾ ਦੀ ਸੇਵਾ ਲਈ, ਉਹਨਾਂ ਨੇ ਘਰ-ਬਾਰ ਛੱਡਿਆ ਦੇਸ਼ ਦੀ ਸੇਵਾ ਲਈ, ਉਹਨਾਂ ਨੇ ਘਰ-ਬਾਰ ਛੱਡਿਆ ਇਸ ਮੁਲਕ ਦੀ ਤਰੱਕੀ ਹੋਵੇ ਔਰ ਪੰਜਾਬ ਦੀ ਜਨਤਾ ਲਈ। ਨਰਿੰਦਰ ਮੋਦੀ ਭਾਈ ਮੋਦੀ ਦੇ ਅੰਦਰ ਦੇ ਦਿਲਾਂ 'ਚ ਬਹੁਤ ਵੱਡੀ ਛੂਹ ਹੈ। ਉਹ ਚਾਹੁੰਦੇ ਨੇ ਕਿ ਪੰਜਾਬ ਦੇ ਅੰਦਰ ਨਸ਼ਾ ਖਤਮ ਹੋਵੇ, ਪੰਜਾਬ ਦੇ ਅੰਦਰ ਬੇਰੋਜ਼ਗਾਰੀ ਖਤਮ ਹੋਵੇ, ਪੰਜਾਬ ਦੇ ਅੰਦਰ ਜਿਹੜਾ ਪਿਛਲੇ ਵੀਹ ਸਾਲਾਂ ਤੋਂ ਪਿੱਛੇ ਗਿਆ ਉਹ ਤਰੱਕੀਆਂ ਕਰੇ। ਇਹ ਯੋਜਨਾ ਮੋਦੀ ਸਾਹਿਬ ਦੇ ਕੋਲ ਹੈਗੀ।
ਸੋ ਦੂਜੇ ਪਾਸੇ ਕਿਸਾਨ ਲਗਾਤਾਰ ਭਾਜਪਾ ਦਾ ਵਿਰੋਧ ਕਰਦੇ ਨੇ, ਲੱਗਦਾ ਮੋਦੀ ਸਾਹਿਬ ਜੇ ਜਿੱਤ ਹਾਸਲ ਕਰਦੇ ਨੇ ਤਾਂ ਮਨਾਉਣ ਦੇ ਵਿੱਚ, ਰਾਜ਼ੀਨਾਮਾ ਕਰਨ ਵਿੱਚ ਕਾਮਯਾਬ ਹੋਣਗੇ ਜੀ?
ਜਿਹੜੇ ਤਿੰਨ ਕਾਨੂੰਨ ਸੀਗੇ ਜਿਨ੍ਹਾਂ ਨੂੰ ਕਿਸਾਨਾਂ ਨੇ ਮੰਨਿਆ ਸੀਗਾ ਇਹ ਕਾਲੇ ਕਾਨੂੰਨ ਹੈ, ਤਾਂ ਮੋਦੀ ਸਾਹਿਬ ਨੇ ਕਿਸਾਨਾਂ ਨਾਲ ਸਹਿਮਤੀ ਕਰਦੇ ਹੋਏ ਉਹ ਕਾਨੂੰਨ ਵਾਪਸ ਲੈ ਲਏ।
ਜੀ, ਜੀ,
ਕਿਸਾਨੀ ਅੰਦੋਲਨ ਉਹਦੇ ਹੀ ਖਤਮ ਹੋ ਗਿਆ। ਹੁਣ ਤਾਂ ਸਿਆਸੀ ਪਾਰਟੀ ਦੇ ਵਰਕਰ ਸ਼ਾਮਿਲ ਹੈ, ਉਹ ਘਰ ਘਰ ਦੂਜੀ ਇੱਕ ਪਾਰਟੀ ਦਾ ਘਿਰਾਓ ਕਰਦੇ ਨੇ, ਉਹ ਤਾਂ ਆਮ ਆਦਮੀ ਪਾਰਟੀ ਦਾ ਘਿਰਾਓ ਕਰਦੇ ਨੇ। ਜਿੱਦਾਂ ਦਾ ਇਹਨੇ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਉੱਦਾਂ ਦਾ ਉਹਨਾਂ ਸਾਹਮਣੇ ਹੈ। ਕਿਸਾਨ ਨਹੀਂ ਹੈ, ਇਹ ਸਿਆਸੀ ਪਾਰਟੀ ਦੇ ਲੋਕ ਹੈ। ਕਿਸਾਨ ਤਾਂ ਆਪਣੇ ਘਰ ਬੈਠ ਗਏ, ਉਹ ਮੋਦੀ ਨਾਲ ਸਹਿਮਤ ਹੈ। ਅੱਜ ਸਾਇਲੈਂਟ ਵੋਟ ਜਿਹੜੀ ਹੈ ਪਟਿਆਲੇ ਦੇ ਅੰਦਰ, ਪੰਜਾਬ ਦੇ ਅੰਦਰ ਜਿੰਨੀ ਮੋਦੀ ਸਾਹਿਬ ਨੂੰ ਪੈ ਰਹੀ ਹੈ, ਕਿਸੇ ਪਾਰਟੀ ਨੂੰ ਨਹੀਂ ਪੈ ਰਹੀ ਹੈ।
ਸੋ ਦੂਜੇ ਪਾਸੇ ਪਟਿਆਲੇ ਨੂੰ ਮਹਾਰਾਣੀ ਪ੍ਰਨੀਤ ਕੌਰ ਬੜਾ ਸਟਰੋਂਗ ਕੈਂਡੀਡੇਟ ਮਿਲੇ ਨੇ ਭਾਜਪਾ ਵੱਲੋਂ। ਜੇ ਮਹਾਰਾਣੀ ਸਾਹਿਬ ਜਿੱਤਦੇ ਨੇ ਤਾਂ ਪਟਿਆਲੇ ਸ਼ਹਿਰ ਜ਼ਿਲ੍ਹੇ ਦਾ ਕਿਹੜਾ ਪਹਿਲਾ ਕੰਮ ਹੋਗਾ ਜੋ ਹੱਲ ਹੋਵੇਗਾ ਜੀ?
ਸਭ ਤੋਂ ਪਹਿਲਾ ਕੰਮ ਜਿਹੜਾ ਇੱਥੇ ਬਾਰ-ਬਾਰ ਹੜ੍ਹਾਂ ਆਉਂਦੀਆਂ ਨੇ, ਉਹਨਾਂ ਨੂੰ ਰੋਕਣ ਵਾਲੇ ਜਿਹੜਾ ਕੰਮ ਅਧੂਰਾ ਪਿਆ ਉਹ ਪੂਰਾ ਕਰਾਂਗੇ ਔਰ ਜ਼ੋਰ ਨਾਲ ਪੂਰਾ।
ਜੀ,
ਮੋਦੀ ਸਾਹਿਬ ਮਹਾਰਾਣੀ ਸਾਹਿਬ ਨਾਲ ਵਾਅਦਾ ਕਰਕੇ ਗਏ ਨੇ ਕਿ ਸਭ ਤੋਂ ਪਹਿਲਾ ਕੰਮ ਅਸੀਂ ਉਹ ਕਰਾਂਗੇ।
ਧੰਨਵਾਦ ਜੀ।
ਬਹੁਤ ਬਹੁਤ।
ਸੋ ਅੱਜ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕਿਹਾ ਗਿਆ ਸੀ ਪਟਿਆਲੇ ਦੀ ਗਲੀਆਂ ਦੇ ਵਿੱਚ ਘੁੰਮਦਾ ਰਿਹਾ, ਮੈਨੂੰ ਪਟਿਆਲੇ ਦਾ ਪਤਾ ਹੈ। ਸੋ ਉਹਨਾਂ ਦੇ ਨਾਲ ਦੇ ਬਲਵੰਤ ਰਾਏ ਜੀ ਸਾਨੂੰ ਮਿਲ ਗਏ ਨੇ, ਜਿਹਨੇ ਦੱਸਿਆ ਕਿ ਮੈਂ ਪ੍ਰਧਾਨ ਮੰਤਰੀ ਮੋਦੀ ਜੀ ਨਾਲ ਫਿਰਿਆ ਤੇ ਉਹਨੂੰ ਜਹਾਜ਼ ਚੜਾ ਕੇ ਆਇਆ ਸੀ।
ਲੋਕ ਸਭਾ ਚੋਣਾਂ ਲਈ VOTING ਦਾ ਦਿਨ ਹੋਵੇਗਾ ਖਾਸ।
ਇੱਕ ਪਾਸੇ VOTING, ਦੂਜੇ ਪਾਸੇ D five channel Punjabi ਕਰੇਗਾ ਵਿਸ਼ਲੇਸ਼ਣ।
ਇੱਕ ਮੰਚ ਤੇ ਇਕੱਠੇ ਹੋਣਗੇ ਸਿਆਸੀ ਮਾਹਰ।
ਇੱਕ ਜੂਨ ਨੂੰ ਸਾਰਾ ਦਿਨ ਤੁਹਾਨੂੰ ਦੇਵਾਂਗੇ ਹਰ ਅਪਡੇਟ,
ਲੋਕ ਸਭਾ ਚੋਣਾਂ ਦੇ ਤਹਿਤ VOTING ਦੀ ਮਹਾ ਕਵਰੇਜ ਦੇ ਨਾਲ-ਨਾਲ ਸਾਰੀਆਂ ਸੀਟਾਂ ਅਤੇ ਉਮੀਦਵਾਰਾਂ ਬਾਰੇ ਖੁੱਲੀ ਚਰਚਾ।
ਕੇਵਲ D five channel Punjabi ਤੇ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।